ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮਸ਼ਹੂਰ ਚਰਚਿਤ ਪਿੰਡ ਆ ਦੋਸਤੋ ਰੋਡੇ, ਨਾਲ ਦਾ ਪਿੰਡ ਲੰਡੇ ਹੈ, ਸਮਾਲਸਰੇ ਦੇ ਨੇੜੇ ਰਹਿ ਜਾਂਦਾ ਹੈ। ਬਾਘੇ ਪੁਰਾਣੇ ਤੋਂ ਮਸਾਂ ਸੱਤ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਰੋਡੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ, ਇਹਦੇ ਕੋਲ ਰੂਟੀਨ ਚ ਵਿਕਰੀ ਵਾਲੇ ਪਸ਼ੂ ਆਉਂਦੇ ਆ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਤਿੰਨ ਨਗ ਅਲੱਗ-ਅਲੱਗ ਨਸਲਾਂ, ਜਿਹਦੇ ਚ ਇੱਕ ਮੁਰਾ ਮੱਝ ਚੰਗੇ ਦੁੱਧ ਵਾਲੀ ਬਾਈ ਦੱਸਦਾ ਹੈ, ਤਾਂ ਹਜੇ ਤਿਆਰ ਹੁੰਦੀ ਆਉਂਦੀ, ਕੱਚੀ ਦਿਸਦੀ ਹੈ, ਪਰ ਵੀਰ ਦੱਸਦਾ ਵੀ ਪਿੰਡੋਂ ਹੀ ਖਰੀਦੀ ਹੈ ਤੇ ਚੰਗੇ ਦੁੱਧ ਵਾਲੀ ਹੈ। ਤੇ ਇੱਕ ਸਾਹੀਵਾਲ ਨਸਲ ਦੀ ਇਹ ਵੈੜ, ਇਹ ਵੀ ਫੋਰ ਸੇਲ ਹੈ। ਇਹ ਤੋਂ ਇਲਾਵਾ ਇੱਕ ਤੁਹਾਨੂੰ ਐਚ ਐਫ ਪੱਖ ਚ ਪੈਂਦੀ ਵੈੜ ਦਿਖਾਊਂਗਾ, ਚੰਗੀ ਤਿਆਰੀ ਹੈ ਇਹਦੀ। ਬਾਕੀ ਜਦੋਂ ਤੁਰੂਗੀ ਉਦੋਂ ਤੁਹਾਨੂੰ ਇਹਦਾ ਢਾਂਚਾ ਵੀ ਸਮਝ ਆ ਜਾਊਗਾ, ਸਾਰਾ ਸਟਰਕਚਰ ਕਲੀਅਰ ਦਿਸ ਜਾਣਾ। ਸੋਹਣੇ ਹਵਾਨੇ ਦੀ ਤਿਆਰੀ ਦੇ ਨਾਲ ਇਹ ਵੈੜ ਬੱਚੇ ਨੂੰ ਜਨਮ ਦੇਊਗੀ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਪਸ਼ੂ ਜਿਹੜਾ ਜੱਜ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ ਤੇ ਨੰਬਰ ਸਕਰੀਨ ਉੱਤੇ ਮੈਂ ਚਲਾ ਦੂੰਗਾ, ਕਾਲ ਸਿੱਧੀ ਬਾਈ ਨੂੰ ਕਰ ਲਿਓ। ਮਿਲਦੇ ਆ ਬਾਈ ਨੂੰ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਰੂਟੀਨ ਚ ਆਈ ਜਾਂਦੇ ਆ ਪਸ਼ੂ ਹਰਪ੍ਰੀਤ?
ਹਾਂਜੀ ਹਾਂਜੀ ਬਾਈ, ਆਈ ਜਾਂਦੇ।
ਜਿਹੜੀ ਪਹਿਲੇ ਨੰਬਰ ਤੇ ਵੈੜ ਖੜੀ ਹੈ ਬਾਈ, ਕਿੰਨਵਾਂ ਸੂਆ ਸੂਣ?
ਇਹ ਦੂਜਾ ਸੂਆ ਸੂੰਦੀ ਵੀਰੇ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਜੂ ਵੀਰੇ ਚਾਰ ਪੰਜ ਦਿਨ ਬਾਈ। ਇਹਨੇ ਪਹਿਲੇ ਸੂਏ ਬਾਈ ਕਿਲੋ ਦੁੱਧ ਦਿੱਤਾ ਵਾ ਜਾਨੀ।
ਰੇਟ ਕੀ? ਠੀਕ ਹੈ, ਰੇਟ ਕੀ ਰੱਖੋਗੇ?
ਰੇਟ ਇਹਦਾ ਨੱਬੇ ਹਜ਼ਾਰ ਰੱਖਾਂਗੇ।
ਨੱਬੇ ਹਜ਼ਾਰ।
ਹਾਂਜੀ।
ਖੋਲੋ ਬਾਈ। ਸੋ ਦੋਸਤੋ ਰੇਟ ਨੱਬੇ ਹਜ਼ਾਰ ਹੈ, ਇਹਦੇ ਚੋਂ ਮਾਨਤਾਨ ਹੋਊਗਾ, ਇਹ ਫਿਕਸ ਨਹੀਂ ਗਾ ਰੇਟ। ਪੰਜ ਚਾਰ ਦਿਨ ਲਊਗੀ, ਸੂਆ ਦੂਜਾ, ਬਾਈ ਕਿਲੋ ਵੀਰ ਕਹਿੰਦਾ ਵੀ ਪਹਿਲੇ ਸੂਏ ਨੇ ਦੁੱਧ ਦਿੱਤਾ ਹੈ। ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਤਿਆਰੀ ਦੇਖ ਕੇ ਜੱਜਮੈਂਟ ਕਰੋ ਵੀ ਇਹ ਤੋਂ ਕਿੰਨਾ ਦੁੱਧ ਚੋਲੋਗੇ। ਅਗਾੜੀ ਚੰਗੀ ਹੈ, ਪਿੱਛੋਂ ਹਵਾਨਾ ਚੰਗਾ, ਧੁੱਪ ਧੁੱਪ ਚ ਹੀ ਤੋਰਦੇ ਬਾਈ, ਉਧਰ ਨੂੰ ਲੈ ਜੀ।
ਕੋਈ ਆ ਜਾ ਉੱਤੇ।
ਇਹਦਾ ਹਵਾਨਾ ਤੁਸੀਂ ਇਧਰੋਂ ਵੀ ਅੱਗੋਂ ਦੇਖੋ, ਕਾਫੀ ਚੰਗਾ ਅੱਗੋਂ ਹਵਾਨਾ ਦਿਸਦਾ। ਖੁੱਚਾਂ ਤੋਂ ਉੱਤੇ ਆ, ਭਰਿਆ ਚੰਗਾ ਹੈ। ਪੰਜ ਚਾਰ ਦਿਨ ਅਜੇ ਵੀਰ ਕਹਿੰਦਾ ਲੈ ਜੂਗੀ, ਪਰ ਅੱਜ ਵੀ ਤਿਆਰੀ ਕੋਈ ਘੱਟ ਨਹੀਂ ਹੈਗੀ ਵੈੜ ਦੀ। ਨੱਬੇ ਹਜ਼ਾਰ ਰੇਟ ਹੈ, ਰੇਟ ਫਿਕਸ ਨਹੀਂ, ਇਹਦੇ ਚੋਂ ਗੁੰਜਾਇਸ਼ ਹੈਗੀ ਹੈ ਜਿਹੜਾ ਤੁਹਾਡਾ ਮਾਨਤਾਨ ਕੀਤਾ ਜਾਣਾ, ਤੁਸੀਂ ਆਪਦੇ ਹਿਸਾਬ ਤੇ ਲਾ ਕੇ ਦੇਖਿਓ ਕੀਮਤ ਤੁਹਾਨੂੰ ਕਿੰਨੇ ਦੀ ਜੱਚਦੀ ਹੈ। ਇਧਰੋਂ ਵੀ ਇਹਦੀ ਫੇਰ ਅਗਾੜੀ ਦੇਖ ਲਓ, ਹਵਾਨੇ ਤੇ ਨਾੜਾਂ ਵੀ ਇਹਦੇ ਸੋਹਣੀਆਂ ਦਿਸਦੀਆਂ ਦੋਸਤੋ, ਇਸ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਦੇ ਉੱਤੇ ਵੈੜ ਤੁਹਾਨੂੰ ਦਿਖਾਉਣੀ ਸੀ। ਇਹ ਤੋਂ ਅੱਗੇ ਜਿਹੜੀ ਗਾਂ ਦਿਖਾਉਣੀ ਹੈ ਇਹ ਸਾਹੀਵਾਲ ਨਸਲ ਦੀ ਹੈ। ਬਈ ਇਹ ਸਾਹੀਵਾਲ ਬਰੀਡ ਹੀ ਹੈ।
ਹਾਂਜੀ, ਸਾਹੀਵਾਲ ਪਿਓਰ ਬਰੀਡ ਆ ਨੇ, ਪਹਿਲੇ ਸੂਏ ਵੀਹ ਕਿਲੋ ਦੁੱਧ ਦਿੱਤਾ ਵਾ। ਆਪਣੇ ਘਰ ਦੀ ਗਾਂ ਐ, ਘਰੇ ਹੀ ਰੱਖੀ ਵੀ ਸੀਗੀ।
ਅੱਛਾ, ਹੁਣ ਦਿਨ ਦਿਨ ਕਿੰਨੇ ਕੁ ਲੈ ਜੂਗੀ?
ਹਜੇ ਇਹਦਾ ਪਏ ਆ ਜੀ ਪੰਦਰਾਂ ਦਿਨ।
ਇਹਦਾ ਰੇਟ ਕੀ ਕਰ ਦੋ?
ਇਹਦਾ ਇੱਕ ਵੀਹ ਕਰਾਂਗੇ ਜੀ।
ਖੋਲਿਓ ਉਹਨੂੰ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ, ਪੰਦਰਾਂ ਦਿਨ ਬਾਈ ਕਹਿੰਦਾ ਵੀ ਹਜੇ ਲੈ ਜੂਗੀ ਤੇ ਦੁੱਧ ਪਹਿਲੇ ਸੂਏ ਬਾਈ ਕਹਿੰਦਾ ਵੀ ਬਹੁਤ ਚੰਗਾ ਦਿੱਤਾ ਹੈ।
ਇਹ ਗਾਵਾਂ ਘੱਟ ਆਉਂਦੀਆਂ ਆਪਣੇ ਚੈਨਲ ਤੇ, ਵੈਸੇ ਵੀ ਇਹ ਨਸਲ ਥੋੜੀ ਜੀ ਘੱਟ ਹੈ ਇਸ ਟਾਈਮ, ਇਹਨਾਂ ਦੇ ਘਰ ਦੀ ਰੱਖੀ ਹੋਈ ਹੈ।
ਆਈ ਨਹੀਂ ਵੀ ਠੰਡੀ ਸੀ, ਆਈ ਨਹੀਂ ਛੜੂ ਛੜੱਪੇ ਵਾਲੀ ਨਹੀਂ ਜੀ।
ਠੀਕ ਹੈ, ਵੈਸੇ ਠੰਡੀ ਸੀਲ ਹੈ, ਘਰੇ ਦੁੱਧ ਇਹਦਾ ਚੋਇਆ ਹੋਇਆ। ਉਧਰ ਲਿਜਾਈ ਇਹਨੂੰ ਕੁੰਡੀ ਤੇ। ਸੋ ਇਹਦਾ ਰੁੱਖ ਦੋਸਤੋ ਤੁਸੀਂ ਦੇਖ ਲਓ, ਇਹਦੀ ਨਸਲ ਆਪ ਸਮਝ ਲਓ ਤੁਹਾਨੂੰ ਕਿਵੇਂ ਲੱਗਦੀ ਹੈ, ਪਿਓਰ ਲੱਗਦੀ ਹੈ, ਕਿੰਨੇ ਕੁ ਗੁਣ ਲੱਗਦੇ ਆ, ਦੁੱਧ ਕਿੰਨਾ ਦੇ ਦੂ ਉਹ ਵੀ ਤੁਹਾਡੀ ਸਮਝ ਹੈ। ਉਹ ਖੁੱਲਾ ਡੁੱਲਾ ਸਟਰਕਚਰ ਆ, ਉੱਤੋਂ ਹਵਾਨਾ ਬਣਾਉਣਾ ਸ਼ੁਰੂ ਕੀਤਾ, ਪਰ ਪੰਦਰਾਂ ਦਿਨ ਹਜੇ ਲੈਂਦੀ ਹੈ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ। ਇਹ ਇਸ ਸਾਈਡ ਤੇ ਪਸ਼ੂ ਵੱਜਦੇ ਆ ਘਰ ਦੇ ਪਸ਼ੂ, ਤੇ ਉੱਥੇ ਹੀ ਜਾ ਕੇ ਖੜਦੀ ਹੈ ਵੈੜ। ਹਵਾਨਾ ਦੱਸੋ ਦੇਖੋ ਇਹਦਾ। ਠੀਕ ਹੈ ਬਾਈ, ਓਕੇ।
ਆ ਜਾ ਬਸ।
ਥਣ ਬਹੁਤ ਸੋਹਣਾ ਦੋਸਤੋ ਇਹਦਾ। ਇੱਕ ਮੱਝ ਵੀ ਇਸੇ ਵੀਡੀਓ 'ਚ ਆਪਾਂ ਕਵਰ ਕਰਾਂਗੇ ਜਿਹੜੀ ਤੁਹਾਨੂੰ ਦਿਖਾਉਣੀ ਹੈ। ਜਿਹੜੀ ਇਹ ਮੱਝ ਬਈ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਗੀ, ਕਿੰਨੇ ਦਿਨ ਲਊਗੀ ਹਜੇ?
ਇਹ ਦੂਜਾ ਸੂਆ ਸੂੰਦੀ ਹੈ ਬਈ, ਹਜੇ ਇਹਦੇ ਪਏ ਆ ਪੰਜ ਸੱਤ ਦਿਨ ਜੀ।
ਇਹ ਪਿੰਡੋਂ ਹੀ ਲਈ ਦੱਸਦੇ ਸੀ।
ਹਾਂਜੀ, ਪਿੰਡੋਂ ਹੀ ਖਰੀਦੀ ਹੈ ਜੀ।
ਠੀਕ ਹੈ, ਕੀ ਦੁੱਧ ਦਾ ਰਿਕਾਰਡ ਦੱਸਿਆ ਪਹਿਲਾਂ ਨੇ?
ਦੁੱਧ ਉਹਨਾਂ ਨੇ ਪਹਿਲੇ ਸੂਏ ਚੌਦਾਂ ਲੀਟਰ ਦਾ ਰਿਕਾਰਡ ਦਿੱਤਾ ਜੀ ਇਹਦਾ।
ਰੇਟ ਕੀ ਰਹੂਗਾ?
ਰੇਟ ਇਹਦਾ ਇੱਕ ਤੀਹ ਰਹੂਗਾ ਜੀ।
ਖੋਲ ਲਵੇ। ਰੇਟ ਇੱਕ ਲੱਖ ਤੇ ਤੀਹ ਹਜ਼ਾਰ, ਸੂਆ ਇਹਦਾ ਦੂਜਾ, ਸਿੰਗ ਇਹਦਾ ਬਿਲਕੁਲ ਕੁੰਡਾ ਹੈ, ਦਿਨ ਹਜੇ ਪੰਜ ਸੱਤ ਲੈਂਦੀ ਹੈ। ਵੀਰ ਕਹਿੰਦਾ ਵੀ ਪਿੰਡੋਂ ਹੀ ਖਰੀਦੀ ਹੈ ਤੇ ਮਾਲਕਾਂ ਦੇ ਦੱਸਣ ਮੁਤਾਬਕ ਪਹਿਲਾਂ ਨੇ ਦੁੱਧ ਚੌਦਾਂ ਕਿਲੋ ਦਿੱਤਾ। ਪਰ ਦੁੱਧ ਹਮੇਸ਼ਾ ਹਰੇਕ ਪਸ਼ੂ ਤੇ ਹੀ ਇਹ ਗੱਲ ਕਹਿਣ ਨੂੰ ਜੀ ਕਰਦਾ ਹੁੰਦਾ ਵੀ ਬਾਅਦ ਚ ਲਾਂਭਾ ਨਾ ਦਿਓ, ਕਿਉਂਕਿ ਇਹ ਚੀਜ਼ ਸਾਹ ਵਾਲੀ ਹੈ। ਵੱਧ ਸੰਭਾਲ ਲਓਗੇ ਜ਼ਿਆਦਾ ਚੋਲੋਗੇ, ਘੱਟ ਸੰਭਾਲ ਰਹੇਗੀ ਤਾਂ ਘੱਟ ਵੀ ਜਾਂਦੀਆਂ। ਉਧਰ ਨੂੰ ਲੈ ਜਾਈਂ ਬਈ। ਇੱਕ ਲੱਖ ਤੇ ਤੀਹ ਹਜ਼ਾਰ ਰੇਟ। ਹਰਪ੍ਰੀਤ ਇੱਧਰ ਨੂੰ ਲੈ ਜਾਈਂ ਬਈ, ਉਹ ਉਸ ਸਾਈਡ ਨੂੰ। ਹਵਾ ਅੱਜ ਫੁੱਲ ਵਗ ਰਹੀ ਹੈ ਦੱਸੋ। ਬਾਕੀ ਪਸ਼ੂ ਬਾਈ ਦੇ ਸਾਫ਼ ਕੀਤੇ ਹੋਏ ਆ, ਧੁੱਪ ਹਾਲਾਂਕਿ ਨਿਕਲੀ ਵੀ ਹੈ। ਹਵਾਨਾ ਇਹਦਾ ਅੱਗੋਂ ਇਹਨੇ ਚੰਗਾ ਭਰਨਾ ਸ਼ੁਰੂ ਕਰਤਾ ਹੈ। ਪੀ ਲੈਂਦੇ ਪਾਣੀ, ਇੱਥੇ ਰੋਕੀ ਮਾੜਾ। ਪੂਛ ਫੜੀ ਹਰਪ੍ਰੀਤ ਇਹਦੀ। ਥਣ ਦਾ ਸਾਈਜ਼ ਬਹੁਤ ਸੋਹਣਾ ਦੋਸਤੋ ਮੱਝ ਦਾ। ਹਵਾਨਾ ਵੀ ਤੁਸੀਂ ਦੇਖੋ, ਹਮੇਸ਼ਾ ਹੀ ਪਸ਼ੂ ਥੋੜਾ ਅਗਲੇ ਪਾਸੋਂ ਹਵਾਨਾ ਛੇਤੀ ਭਰਨਾ ਸ਼ੁਰੂ ਕਰਦਾ, ਪਛਾਣ ਨੂੰ ਬਾਅਦ ਚ ਭਰਦਾ ਹਵਾਨਾ। ਇੱਕੋ ਜਿਹੇ ਥਣ ਅਗਲਾ ਪਿਛਲਾ ਬਰਾਬਰ ਦੇ ਦਿਸਦੇ ਆ। ਲਿਆ ਬਾਈ। ਸੋ ਪੰਜ ਸੱਤ ਦਿਨ ਹਜੇ ਆਸ ਆ ਵੀ ਇਹ ਲੈ ਜੂਗੀ। ਇਹਦਾ ਰੇਟ ਇੱਕ ਲੱਖ ਤੇ ਤੀਹ ਹਜ਼ਾਰ। ਨਗ ਤਿੰਨ ਸੀ, ਅਲੱਗ-ਅਲੱਗ ਨਸਲਾਂ ਹੈ। ਮੱਝ ਸਾਹੀਵਾਲ ਗਾਂ ਦੇ ਨਾਲ ਇੱਕ ਐਚ ਐਫ ਚ ਪੈਂਦੀ ਵੈੜ, ਚੰਗੀ ਤਿਆਰੀ ਦੇ ਵਿੱਚ ਬੱਚੇ ਨੂੰ ਜਨਮ ਦੇਊਗੀ। ਇਹ ਵੈੜ ਵੀ ਫੋਰ ਸੇਲ ਹੈ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।